ਹੁਣ ਵੇਖਿਓ, ਮਾਸ ਖਾਂਦਾ ਸੀ ਬੰਦਾ ਇੱਕ, ਨਹੀਂ ਖਾਂਦਾ ਸੀ, ਤੇ ਜਿਹੜਾ ਪੁਜਾਰੀ ਸੀ ਉਹਨੇ ਪੁੱਛਿਆ ਵੀ ਆਹ ਕੌਣ ਹੈ? ਕਹਿੰਦੇ ਲੈ ਇਹ ਕੋਈ ਬੰਦਾ ਹੈ, ਇਹ ਮਾਸ ਖਾਂਦਾ, ਮੈਂ ਮਾਸ ਨਹੀਂ ਖਾਂਦਾ। ਉਹ ਬਣ ਗਿਆ ਖਾਸ, ਉਹ ਬਹਿ ਗਿਆ ਅੱਡ ਬਣ ਕੇ ਵੱਖਰਾ। ਜਿਵੇਂ ਮੈਂ ਕਹਾਂ ਮੈਂ ਚੋਲਾ ਨਹੀਂ ਲਾਹੁੰਦਾ, ਮੈਂ ਖਾਸ ਹਾਂ। ਕਈ ਇੱਕ ਕਹਿੰਦਾ ਮੈਂ ਚਾਰ ਵਜੇ ਉੱਠਦਾ, ਮੈਂ ਖਾਸ ਹਾਂ। ਇੱਕ ਕਹਿੰਦਾ ਮੈਂ ਮਾਸ ਨਹੀਂ ਖਾਂਦਾ, ਅਸੀਂ ਚੰਗੇ ਹੁੰਨੇ ਆ। ਕਈ ਬੰਦੇ ਤੇ ਅੰਮ੍ਰਿਤ ਛਕ ਕੇ ਦੂਜੇ ਬੰਦੇ ਤੋਂ ਸੂਗ ਜੀ ਮੰਨਣ ਲੱਗ ਜਾਂਦੇ, ਪਰੇ ਹੋ ਕੇ ਰਹੇ, ਆਪਾਂ ਦੇ ਵਾ ਖਾਸ ਹੋ ਗਏ, ਅੱਜ ਤੋਂ ਪੀਏ ਬਣ ਗਿਆ ਨਾ ਤੂੰ ਗੁਰੂ ਗੁਰੂ ਗੋਬਿੰਦ ਸਿੰਘ ਦਾ, ਤੂੰ ਖਾਸ ਹੋ ਗਿਆ ਹੁਣ। ਕਈ ਬੰਦੇ ਇੰਨੀ ਭਿੱਟ ਮੰਨਦੇ ਆ, ਇੱਥੇ ਤੱਕ ਵੀ ਸਾਡੇ ਬਾਹਮਣਵਾਦ ਫੈਲਿਆ ਪਿਆ ਵੀ ਕਈ ਸਿੱਖ ਤੇ ਦੇਗ ਨਹੀਂ ਗੁਰਦੁਆਰਿਓਂ ਲੈਂਦੇ, ਵੀ ਇਹਦੇ ਹੱਥ ਦੀ ਦੇਗ ਵੀ ਨਹੀਂ ਲੈਣੀ, ਗੁਰਦੁਆਰੇ ਜਾ ਕੇ ਵੀ ਦੇਗ ਨਹੀਂ ਲੈਂਦੇ, ਪ੍ਰਸ਼ਾਦਾ ਆਪਣਾ ਬਣਾ ਕੇ ਆਪ ਹੀ ਛਕਦੇ ਆ। ਇੱਥੇ ਸਫਾਈ ਦਾ ਕਨਸੈਪਟ ਹੈ, ਸੁੱਚਮਤਾ ਦਾ ਨਹੀਂ। ਸਿੱਖ ਧਰਮ ਦੇ ਵਿੱਚ ਸਫਾਈ ਗੱਲ ਹੈ, ਸੁੱਚਮਤਾ ਦੀ ਗੱਲ ਨਹੀਂ, ਸਫਾਈ ਦੀ ਹੈ ਪਿਆਰਿਓ, ਚੇਤਾ ਰੱਖਿਓ। ਸੁੱਚ ਸੁੱਚੀ ਕੋਈ ਚੀਜ਼ ਨਹੀਂ ਹੋ ਸਕਦੀ। ਜਿਹੜੇ ਪਾਣੀ ਨਾਲ ਧੋਣ ਲੱਗੇ ਆ, ਪਾਣੀ ਵੀ ਜੂਠਾ ਹੈ, ਪਾਣੀ ਦੇ ਵਿੱਚ ਵੀ ਜੀਵ ਨੇ। ਜਿਹੜੀ ਮਿੱਟੀ ਨਾਲ ਧੋਣ ਲੱਗਿਆ, ਮਿੱਟੀ 'ਚ ਜੀਵ ਬਥੇਰੇ ਐ। ਕੋਈ ਚੀਜ਼ ਨਹੀਂ ਸੁੱਚੀ ਹੋ ਸਕਦੀ।